Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਤੋਂ ਪਹਿਲਾਂ ਗੱਲਬਾਤ ਕਰਨੀ ਹੈ ਕਿ ਮਾਰਕ Carney, ਸਾਡੇ ਪ੍ਰਧਾਨ ਮੰਤਰੀ ਜਿਹੜੇ ਨੇ, ਉਹ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕਰ ਰਹੇ ਆ। ਇਹਦੇ ਬਾਰੇ ਕੀ ਅਪਡੇਟ ਹੈ, ਤੁਹਾਡੇ ਨਾਲ ਸਾਂਝੀ ਕਰਨੀ ਹੈ। ਦੂਜਾ, ਕੈਨੇਡਾ ਦੇ ਵਿੱਚ ਮੋਟਾਪਾ ਵੱਧ ਰਿਹਾ। ਤੀਜੀ ਗੱਲਬਾਤ, ਕੈਨੇਡਾ ਦੇ ਏਅਰਪੋਰਟਾਂ ਦੇ ਉੱਪਰ ਜਿਹੜੀ ਫੇਸ ਆਈਡੀ ਆ ਉਹ ਲਾਗੂ ਕੀਤੀ ਜਾਏਗੀ ਤੇ ਬੀਸੀ ਸਰਵਿਸ ਯੂਨੀਅਨ ਹੜਤਾਲ ਦੇ ਵਿੱਚ ਹੋਰ ਮੁਲਾਜ਼ਮ ਸ਼ਾਮਲ ਹੋ ਗਿਆ। ਗੱਲਬਾਤ ਕਿਤੇ ਨਿਬੜਦੀ ਨਜ਼ਰ ਨਹੀਂ ਆ ਰਹੀ। ਤੇ ਆਖਰ ਦੇ ਵਿੱਚ ਐਬਟਸਫੋਰਡ ਦੇ ਵਿੱਚ ਫਿਰੌਤੀ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ, ਇਹਦੇ ਬਾਰੇ ਗੱਲਬਾਤ ਕਰਾਂਗੇ। ਅ, ਅਮਰੀਕਾ ਕੈਨੇਡਾ ਦੇ ਸਬੰਧ ਲਗਾਤਾਰ ਚਰਚਾ ਦੇ ਵਿੱਚ ਨੇ ਤੇ ਇਹਨਾਂ ਨੂੰ ਠੀਕ ਠਾਕ ਕਰਨ ਦੇ ਲਈ ਯਤਨ ਕੈਨੇਡਾ ਵਾਲੇ ਪਾਸਿਓਂ ਹੋ ਰਿਹਾ। ਪ੍ਰਾਈਮ ਮਿਨਿਸਟਰ ਮਾਰਕ Carney ਵਾਸ਼ਿੰਗਟਨ ਦੇ ਵਿੱਚ ਅਗਲੇ ਹਫਤੇ ਆਪਣੀ ਦੂਜੀ ਮੀਟਿੰਗ ਦੇ ਲਈ ਜਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਨੂੰ ਮਿਲਣ। ਜਦੋਂ ਦੇ ਇਹ ਪ੍ਰਧਾਨ ਮੰਤਰੀ ਬਣਿਆ, ਇਹਨਾਂ ਦੀ ਦੂਜੀ ਮੀਟਿੰਗ ਹੋਊਗੀ। ਪਰਪਸ ਕੀ ਹੈ ਇਸ ਟ੍ਰਿਪ ਦਾ? ਟ੍ਰਿਪ ਸਾਫ਼ ਤੌਰ ਦੇ ਉੱਤੇ ਜਿਹੜੀ ਵਰਕਿੰਗ ਵਿਜ਼ਿਟ ਆ, ਜਿਹੜੀ ਨਵੇਂ ਕੈਨੇਡਾ ਯੂ ਐਸ ਇਕਨੋਮਿਕ ਤੇ ਸਿਕਿਉਰਿਟੀ ਰਿਲੇਸ਼ਨਸ਼ਿਪ ਨੇ, ਇਹਦੇ ਉੱਤੇ ਗੱਲ ਜਿਹੜੀ ਹੈ ਸਾਰੇ ਦੀ ਸਾਰੀ ਟਿਕੀ ਹੋਊਗੀ। ਅਮਰੀਕਾ ਦੇ ਟੈਰਿਫ, ਅਮਰੀਕਾ ਦੇ ਜਿਹੜੇ ਟੈਕਸ ਨੇ ਜਾਂ ਜੋ ਕੁਝ ਇਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਕੀਤਾ ਆ, ਚਾਹੇ ਉਹ ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਹੋਵੇ ਤੇ ਚਾਹੇ ਉਹ ਜਿਹੜੀ ਆਰਥਿਕਤਾ ਦੇ ਮਾਮਲੇ ਦੇ ਵਿੱਚ ਹੋਵੇ, ਉਹ ਸਾਰੇ ਮੁੱਦਿਆਂ ਦੇ ਉੱਤੇ ਪ੍ਰਧਾਨ ਮੰਤਰੀ ਮਾਰਕ Carney ਡੋਨਲਡ ਟਰੰਪ ਦੇ ਨਾਲ ਅਗਲੇ ਹਫਤੇ ਗੱਲਬਾਤ ਕਰਨ ਜਾ ਰਹੇ ਆ। ਮਾਰਕ Carney ਦੇ ਨਾਲ ਫੋਰਨ ਅਫੇਅਰ ਮਿਨਿਸਟਰ ਅਨੀਤਾ ਆਨੰਦ ਹੋਣਗੇ, ਇਹ ਵੀ ਦੱਸਿਆ ਜਾ ਰਿਹਾ, ਤੇ ਉਹਨਾਂ ਦੇ ਨਾਲ ਇੰਡਸਟਰੀ ਮਿਨਿਸਟਰ ਜਿਹੜੇ ਮਲੀਨਾ ਜੋਲੀ ਆ ਉਹ ਵੀ ਹੋਣਗੇ ਤੇ ਟ੍ਰੇਡ ਮਿਨਿਸਟਰ ਡੋਮਿਨਿਕ ਲੈਬਲੌਂਕ ਇਹ ਵੀ ਨਾਲ ਹੋਣਗੇ। ਸੋ ਪੂਰੀ ਦੀ ਪੂਰੀ ਟੀਮ ਜਾ ਰਹੀ ਆ ਤੇ ਕਿਸੇ ਨਾ ਕਿਸੇ ਤਰ੍ਹਾਂ ਬਹੁਤ ਸਾਰੀ ਆਸ ਆ ਕੈਨੇਡਾ ਨੂੰ ਕਿ ਉਹ ਅਮਰੀਕਾ ਦੇ ਨਾਲ ਸਾਡੇ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਉਹਨਾਂ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਗੱਲਬਾਤ ਕਰਕੇ ਕਿਸੇ ਨਾ ਪਾਸੇ ਗੱਲਬਾਤ ਨਿਬੇੜ ਲੈਣਗੇ। ਰਾਸ਼ਟਰਪਤੀ ਟਰੰਪ ਨੇ ਪਿਛਲੇ ਸਮੇਂ ਦੇ ਵਿੱਚ ਦਸ ਪਰਸੈਂਟ ਟੈਰਿਫ ਸੌਫਟਵੁੱਡ ਲੰਬਰ ਦੇ ਉੱਤੇ ਲਾਇਆ, ਪੱਚੀ ਪਰਸੈਂਟ ਜਿਹੜੀਆਂ ਕੈਬਨਿਟ ਜਾਂ ਫਰਨੀਚਰ ਨੇ ਉਹਦੇ ਉੱਤੇ ਉਹਨਾਂ ਨੇ ਲਾਇਆ ਆ ਤੇ ਉਹ ਉਹ ਜਿਹੜਾ ਟੈਰਿਫ ਸਾਰਾ ਕੁਝ ਹੈਗਾ ਉਸ ਕੁਛ ਦੇ ਉੱਤੇ, ਫਰਨੀਚਰ ਦੇ ਉੱਤੇ ਚੌਦਾਂ ਅਕਤੂਬਰ ਤੋਂ ਇਹ ਸ਼ੁਰੂ ਹੋ ਜਾਣਾ। ਇਹ ਟੌਪ ਆਫ ਦਾ ਜਿਹੜੇ ਪਹਿਲੇ ਟੈਰਿਫ ਸੀਗੇ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਜਾਂ ਆਟੋਸ ਦੇ ਉੱਤੇ ਜਾਂ ਕਾਪਰ ਦੇ ਉੱਤੇ ਸੀਗੇ, ਉਹਦੇ ਉੱਤੇ ਲਾਇਆ ਗਿਆ ਆ। ਲਗਾਤਾਰ ਇਹ ਟ੍ਰੇਡ ਵਾਰ ਚੱਲ ਰਹੀ ਆ। ਰਾਸ਼ਟਰਪਤੀ ਟਰੰਪ ਨੇ ਟ੍ਰੇਡ ਵਾਰ ਸ਼ੁਰੂ ਕੀਤੀ ਹੈ ਫੈਬਰੂਅਰੀ ਦੇ ਵਿੱਚ, ਜਦੋਂ ਉਹਨਾਂ ਨੇ ਸਿੱਧਾ ਟੈਰਿਫ ਲਾਤਾ ਕੈਨੇਡੀਅਨ ਸਮਾਨ ਦੇ ਉੱਤੇ, ਭਾਵੇਂ ਕਿ ਕੁਝ ਚੀਜ਼ਾਂ ਜਿਹੜੀਆਂ ਕਿ C U S M A, Canada U S Mexico agreement ਦੇ ਵਿੱਚ ਐਗਜ਼ੈਂਪਟ ਸੀਗੀਆਂ, ਉਹਨਾਂ ਦੇ ਉੱਤੇ ਛੋਟ ਸੀਗੀ। ਕੈਨੇਡਾ ਨੇ ਇਹ ਸਾਰੇ ਕੁਝ ਦੇ ਉੱਤੇ ਇਸ ਤਰ੍ਹਾਂ ਰਿਸਪੌਂਡ ਕੀਤਾ ਸੀ। ਮਾਰਕ Carney ਦੀ ਸਰਕਾਰ ਨੇ ਜਿਹੜਾ ਕਾਊਂਟਰ ਟੈਰਿਫ ਆ ਡ੍ਰੌਪ ਕਰ ਦਿੱਤਾ ਸੀ ਤੇ ਇਹਦੇ ਨਾਲ ਹੀ ਕਈ ਕੈਨੇਡੀਅਨ ਜਿਹੜੀਆਂ ਡਿਜੀਟਲ ਸਰਵਿਸਿਜ਼ ਟੈਕਸ ਸੀਗੇ ਉਹ ਵੀ ਕੈਂਸਲ ਕਰ ਦਿੱਤੇ ਸੀ, ਜਿਹਦਾ ਰਾਸ਼ਟਰਪਤੀ ਟਰੰਪ ਨੇ ਵਿਰੋਧ ਕੀਤਾ। ਪਰ ਹਜੇ ਤੱਕ ਇਹਨਾਂ ਦਾ ਜਿਹੜਾ ਵੱਡਾ ਯੂ ਐਸ ਕੰਸੈਸ਼ਨ ਆ ਇਨ ਰਿਟਰਨ, ਉਹ ਇਹਨਾਂ ਨੂੰ ਮਿਲਿਆ ਨਹੀਂ, ਉਹਦੇ ਉੱਤੇ ਗੱਲਬਾਤ ਨਹੀਂ ਹੋਣੀ। ਹੁਣ ਨੈਗੋਸ਼ੀਏਸ਼ਨ ਜਿਹੜੀ ਆ, ਗੱਲਾਂ ਬਾਤਾਂ ਪਹਿਲਾਂ ਵੀ ਚੱਲਦੀਆਂ ਰਹੀਆਂ ਇਹਨਾਂ ਦੀ ਆਪਸ ਦੇ ਵਿੱਚ ਨਵੀਂ ਇਕਨੋਮਿਕ ਤੇ ਸਿਕਿਉਰਿਟੀ ਡੀਲ ਦੇ ਉੱਤੇ, ਪਰ ਮਾਰਕ Carney ਇਹ ਕਹਿੰਦੇ ਆ ਕਿ ਫੋਕਸ ਸਾਡਾ ਬੈਸਟ ਡੀਲ ਲੈਣ ਦੇ ਉੱਤੇ ਆ, ਨਾ ਕਿ ਫਸਟ ਵਨ, ਵੀ ਅਸੀਂ ਮਤਲਬ ਤੇਜ਼ ਨਾਲ ਤੇਜ਼ ਨਹੀਂ ਕੁਝ ਕਰਨਾ ਚਾਹੁੰਦੇ, ਪਰ ਅਸਲ ਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਬੈਸਟ ਡੀਲ ਮਿਲੇ। ਬੈਸਟ ਡੀਲ ਦਾ ਮਤਲਬ ਤੇ ਬੜਾ ਸਿੱਧਾ ਆ ਕਿ ਜਿਹੜਾ ਅਮਰੀਕਾ ਹੈ ਉਹ ਸਾਡੇ ਉੱਤੇ ਘੱਟ ਤੋਂ ਘੱਟ ਟੈਰਿਫ ਲਾਵੇ ਜਾਂ ਸਾਡਾ ਕੈਨੇਡਾ ਦਾ ਘੱਟ ਤੋਂ ਘੱਟ ਆਰਥਿਕ ਨੁਕਸਾਨ ਉਹਦੇ ਨਾਲ ਹੋਵੇ। ਜਿਹੜੇ ਆਪੋਜੀਸ਼ਨ ਲੀਡਰ ਨੇ ਸਾਡੇ ਇੱਥੇ ਪੀਅਰ ਪੋਲੀਏਵ, ਉਹਨਾਂ ਨੇ ਮਾਰਕ Carney ਦੀ ਆਲੋਚਨਾ ਕੀਤੀ ਹੈ ਇਸ ਗੱਲ ਦੇ ਉੱਤੇ ਕਿ ਜਿਹੜੇ ਇਹ ਆਪਣੇ ਪ੍ਰੋਮਿਸਸ ਨੇ ਕਿ ਡੀਲ ਇੱਕੀ ਜੁਲਾਈ ਦੀ ਡੈਡਲਾਈਨ ਸਖਤ ਸੀਗੀ ਤੇ ਉਹ ਕਹਿੰਦੇ ਸਾਡੀ ਕਮਜ਼ੋਰੀ ਆ ਵੀ ਅਸੀਂ ਇਸ ਮਾਮਲੇ ਦੇ ਉੱਤੇ ਬਹੁਤ ਪਿੱਛੇ ਰਹਿ ਗਏ, ਕੈਨੇਡਾ ਨੂੰ ਬਹੁਤ ਮਜ਼ਬੂਤ ਹੋ ਕੇ ਅਮਰੀਕਾ ਦਾ ਸਾਹਮਣਾ ਕਰਨਾ ਚਾਹੀਦਾ ਹੈ। ਜਿਹੜੇ ਟ੍ਰੇਡ ਮਿਨਿਸਟਰ ਨੇ ਸਾਡੇ ਡੋਮਿਨਿਕ ਲੈਬਲੌਂਕ, ਉਹਨਾਂ ਨੇ ਕਿਹਾ ਸੈਨੇਟ ਕਮੇਟੀ ਨੂੰ ਕਿ ਜਿਹੜਾ ਇਸ਼ੂ ਹੈਗਾ ਇਹ ਰਿਜ਼ੋਲਵੇਬਲ ਆ, ਹੱਲ ਹੋ ਸਕਦਾ, ਵੀ ਇਹਦੇ 'ਚ ਕੋਈ ਇਦਾਂ ਦੀ ਗੱਲ ਨਹੀਂ ਹੈ, ਪਰ ਕੈਨੇਡਾ ਯੂ ਐਸ ਰਿਲੇਸ਼ਨਸ਼ਿਪ ਜਿਹੜੇ ਆ ਇੰਨੀ ਛੇਤੀ ਇਸ ਗੱਲਬਾਤ ਦੇ ਉੱਤੇ ਨਹੀਂ ਆਉਣਗੇ। ਸੋ ਇਹ ਬਹੁਤ ਮਹੱਤਵਪੂਰਨ ਗੱਲ ਆ। ਇਹ ਮਤਲਬ ਜੋ ਇਹ ਪਾਸਟ ਦੇ ਵਿੱਚ ਸੀਗੇ ਜਿੱਦਾਂ ਦੇ ਰਿਸ਼ਤੇ, ਇੱਕਦਮ ਉੱਥੇ ਆ ਜਾਣ, ਇਹ ਇੰਨਾ ਸੌਖਾ ਨਹੀਂ ਹੈ। ਸੋ ਪਹਿਲਾਂ ਜਿਹੜੀ ਵਾਸ਼ਿੰਗਟਨ ਦੇ ਵਿੱਚ ਮਈ ਇਸ ਸਾਲ ਦੇ ਵਿੱਚ ਮਈ ਮਹੀਨੇ ਦੇ ਵਿੱਚ ਮਾਰਕ Carney ਗਏ ਸੀਗੇ, ਉੱਥੇ ਜਿਹੜੇ ਰਾਸ਼ਟਰਪਤੀ ਟਰੰਪ ਸੀਗੇ ਉਹਨਾਂ ਨੇ ਕੈਨੇਡਾ ਨੂੰ ਇਹ ਜੋਕ ਕੀਤਾ ਸੀ ਜਾਂ ਟਿੱਚਰ ਕੀਤੀ ਸੀ ਕਿ ਇਕਵੰਜਵੀਂ ਸਟੇਟ ਬਣਾਉਣ ਦੇ ਬਾਰੇ, ਜਿਹਨੂੰ ਮਤਲਬ ਇਹ ਗੱਲਬਾਤ ਉਹਦੇ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਆਈ ਸੀ। ਸੋ ਹੁਣ ਦੇਖੋ ਅਗਲੇ ਹਫਤੇ ਬਹੁਤ ਵੱਡੀ ਆਸ ਆ, ਕਿਉਂਕਿ ਮੁੱਖ ਮੁੱਦਾ ਇਹ ਨਹੀਂ ਹੈ ਕਿ ਅਮਰੀਕਾ ਨੇ ਕੈਨੇਡਾ ਦਾ ਨੁਕਸਾਨ ਕਿੰਨਾ ਕੀਤਾ ਜਾਂ ਕਰਨਾ ਆ, ਜਾਂ ਜਿਹੜੇ ਟੈਰਿਫ ਲਾਏ ਜਾ ਰਹੇ ਆ ਉਹਦੇ ਨਾਲ ਅਲਟੀਮੇਟਲੀ ਨੁਕਸਾਨ ਕਿੰਨਾ ਹੋਣਾ ਹੈ। ਜਿਹੜੀ ਅਨਿਸ਼ਚਿਤਤਾ ਆ, ਜਿਹੜੀ ਅਨਸਰਟਨਟੀ ਆ, ਜਿਹਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਕੱਲ੍ਹ ਨੂੰ ਹੋਣਾ ਕੀ ਆ, ਉਹ ਚੀਜ਼ ਕੈਨੇਡਾ ਦਾ ਨੁਕਸਾਨ ਜ਼ਿਆਦਾ ਕਰ ਰਹੀ ਆ। ਸੋ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਫਿਕਸ ਕਰਨ ਦੇ ਲਈ ਦੇਖੋ ਯਤਨ ਕੀਤੇ ਜਾ ਰਹੇ ਆ। ਬਹੁਤ ਮਹੱਤਵਪੂਰਨ ਬੈਠਕ ਅਗਲੇ ਹਫਤੇ ਤੇ ਅਸੀਂ ਆਸ ਕਰਦੇ ਹਾਂ ਕਿ ਉਦੋਂ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਗੱਲਬਾਤ ਸਾਂਝੀ ਕਰਾਂਗੇ ਕਿ ਬਹੁਤ ਕੁਝ ਜਿਹੜਾ ਚੰਗਾ ਉਹਦੇ ਵਿੱਚੋਂ ਨਿਕਲ ਕੇ ਸਾਡੇ ਸਾਹਮਣੇ ਆਵੇ। ਅਗਲੀ ਗੱਲਬਾਤ, ਕੈਨੇਡਾ ਦੇ ਵਿੱਚ ਮੋਟਾਪਾ ਬਹੁਤ ਵੱਡੀ ਪ੍ਰੋਬਲਮ ਬਣ ਰਹੀ ਹੈ। ਇੱਕ ਨਵੀਂ ਨਵਾਂ ਸਰਵੇ ਸਾਹਮਣੇ ਆਇਆ, ਲਗਭਗ ਅਠਾਹਠ ਪਰਸੈਂਟ ਕੈਨੇਡੀਅਨ ਅਡਲਟ, ਅਡਲਟ ਦਾ ਮਤਲਬ ਇਹ ਆ ਕਿ ਅਠਾਰਾਂ ਸਾਲ ਤੋਂ ਲੈ ਕੇ ਉਨਾਸੀ ਸਾਲ ਦੇ ਵਿੱਚ ਵਿੱਚ ਉਹ ਇਸ ਵੇਲੇ ਜਾਂ ਓਵਰਵੇਟ ਨੇ ਜਾਂ ਓਬੀਸ ਨੇ, ਜਿਹੜੇ ਕਿ ਸੱਠ ਪਰਸੈਂਟ ਹੁੰਦੇ ਸੀ ਪਹਿਲਾਂ ਪੈਂਡੈਮਿਕ ਤੋਂ, ਮਤਲਬ ਅੱਠ ਪਰਸੈਂਟ ਵਾਧਾ, ਇਹ ਬਹੁਤ ਵੱਡਾ ਵਾਧਾ ਆ। ਸੌ ਦੇ ਵਿੱਚੋਂ ਪਹਿਲਾਂ ਸੱਠ ਬੰਦੇ ਮੋਟਾਪੇ ਦਾ ਸ਼ਿਕਾਰ ਸੀਗੇ ਕੈਨੇਡਾ ਦੇ ਵਿੱਚ, ਹੁਣ ਸੌ ਦੇ ਵਿੱਚੋਂ ਅਠਾਹਠ ਬੰਦੇ ਨੇ। ਔਰ ਇਹ ਸਾਰੀ ਗੱਲਬਾਤ ਬਹੁਤ ਚਿੰਤਾ ਪੈਦਾ ਕਰਦੀ ਆ ਇਹ। ਔਰ ਜਿਹੜੀ ਓਬੈਸਿਟੀ ਆ, ਤੁਸੀਂ ਦੇਖੋ ਪੈਂਡੈਮਿਕ ਤੋਂ ਪਹਿਲਾਂ ਸੱਠ ਪਰਸੈਂਟ, ਹੁਣ ਅਠਾਹਠ ਪਰਸੈਂਟ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਤੇਜ਼ੀ ਨਾਲ ਵੱਧਦੀ ਗਈ ਕਿੱਥੇ ਜਾਊਗੀ। ਜਿਹੜਾ ਅਡਲਟ ਜਿਨ੍ਹਾਂ ਨੂੰ ਇਹ ਓਬੀਸ ਕਹਿੰਦੇ ਆ, ਕਲਾਸੀਫਾਈ ਕਰਦੇ ਆ, ਉਹ ਤੇਤੀ ਪਰਸੈਂਟ ਆ, ਜਿਹੜੇ ਪਹਿਲਾਂ ਪੱਚੀ ਪਰਸੈਂਟ ਸੀ ਕੋਵਿਡ ਤੋਂ ਪਹਿਲਾਂ ਓਬੀਸ। ਸੋ ਇਹ ਸਾਰੀਆਂ ਚੀਜ਼ਾਂ, ਔਰ ਜਿਹੜੇ ਨੌਜਵਾਨ ਨੇ ਖਾਸ ਕਰ ਉਹਨਾਂ ਦੇ ਵਿੱਚ ਹੋਣਾ ਤੇ ਇਹ ਚਾਹੀਦਾ ਵੀ ਨੌਜਵਾਨਾਂ ਦੇ ਵਿੱਚ ਮੋਟਾਪਾ ਨਹੀਂ ਹੋਣਾ ਚਾਹੀਦਾ, ਪਰ ਉਹਨਾਂ ਨੂੰ ਸਭ ਤੋਂ ਹਾਰਡੈਸਟ ਹਿੱਟ ਕਰ ਰਿਹਾ। ਓਬੈਸਿਟੀ ਜਿਹੜੀ ਆ ਸਭ ਤੋਂ ਜ਼ਿਆਦਾ ਅਠਾਰਾਂ ਸਾਲ ਤੋਂ ਲੈ ਕੇ ਚਾਲੀ ਸਾਲ ਦੇ ਲੋਕਾਂ ਦੇ ਵਿੱਚ ਆ ਰਹੀ ਹੈ, ਜਿਹੜੀ ਦੱਸਦੀ ਆ ਕਿ ਯੰਗਰ ਏਜ ਦੇ ਵਿੱਚ ਹੀ ਜਿਹੜਾ weight ਆ ਉਹ ਪਹਿਲਾਂ ਨਾਲੋਂ ਜ਼ਿਆਦਾ ਗੇਨ ਹੋ ਰਿਹਾ ਆ। ਸਟੈਟਕੈਨ ਨੇ ਇਹ ਵੀ ਦੱਸਿਆ ਹੈ ਕਿ ਇਹ ਚੇਂਜ ਕੋਵਿਡ ਉੱਨੀ ਦੇ ਦੌਰਾਨ ਹੋਈ ਹੈ, ਕਿਉਂਕਿ ਲੋਕਾਂ ਨੇ ਕੋਵਿਡ ਉੱਨੀ ਦੌਰਾਨ ਬਾਹਰ ਨਿਕਲੇ, ਐਕਸਰਸਾਈਜ਼ ਨਹੀਂ ਕੀਤੀ, ਜ਼ਿਆਦਾ ਚਿਰ ਬੈਠੇ ਰਹੇ, ਖਾਂਦੇ ਘਰ ਦੇ ਵਿੱਚ ਜ਼ਿਆਦਾ ਰਹੇ, ਕੁਦਰਤੀ ਆ ਕਿ ਇਹਦੇ ਨਾਲ ਸਾਰਾ ਮੋਟਾਪੇ ਦੇ ਵਿੱਚ ਵਾਧਾ ਪੈਣਾ ਸ਼ੁਰੂ ਹੋ ਗਿਆ। ਜਿਹੜੀ ਵੇਸਟ ਲਾਈਨ ਆ, ਜਿਹੜਾ ਮੋਟਾਪਾ ਅਸਲ ਦੇ ਵਿੱਚ ਉਣੰਜਾ ਪਰਸੈਂਟ ਅਡਲਟ ਜਿਹੜੇ ਆ ਉਹਨਾਂ ਦੀ ਜਿਹੜੀ ਅਬਡੋਮੀਨਲ ਓਬੈਸਿਟੀ ਆ, ਮਤਲਬ ਲੱਕ ਦੇ ਉੱਤੇ ਜਾਂ ਢਿੱਡ ਦਾ ਮੋਟਾ ਹੋਣਾ, ਉਹ ਬਹੁਤ ਜ਼ਿਆਦਾ ਆ ਸਟਮਕ ਦੇ ਉੱਤੇ, ਜਿਹੜੀ ਕਿ ਇਹ ਇਹਦਾ ਸਿੱਧਾ ਸੰਬੰਧ ਜਿਹੜਾ ਹੈਲਥ ਰਿਸਕ ਦੇ ਨਾਲ ਜੋੜ ਕੇ ਦੱਸਿਆ ਜਾ ਰਿਹਾ ਕਿ ਇਹ ਸਿੱਧਾ ਹੈਲਥ ਰਿਸਕ ਆ ਇਹਦੇ ਉੱਤੇ। ਹੁਣ ਓਵਰਵੇਟ ਹੋਣ ਦੇ ਨਾਲ ਜਿਹੜੇ ਟਾਈਪ ਟੂ ਡਾਇਬਟੀਜ਼ ਦੇ ਚਾਂਸ ਵੱਧਦੇ ਆ, ਹਾਰਟ ਡਿਜ਼ੀਜ਼ ਦੇ ਚਾਂਸ ਵੱਧਦੇ ਆ, ਹਾਈ ਬਲੱਡ ਪ੍ਰੈਸ਼ਰ ਹੁੰਦਾ, ਕਈ ਤਰ੍ਹਾਂ ਦੇ ਕੈਂਸਰ ਮੋਟਾਪੇ ਕੈਂਸਰ ਮੋਟਾਪੇ ਦੇ ਨਾਲ ਪੈਦਾ ਹੁੰਦੇ ਆ ਤੇ ਜਿਹੜੀਆਂ ਦੂਜੀਆਂ ਸਿਹਤ ਦੀਆਂ ਸਮੱਸਿਆ ਉਹ ਵੀ ਇਹਦੇ ਨਾਲ ਪੈਦਾ ਹੁੰਦੀਆਂ। ਬੱਚਿਆਂ ਦੇ ਉੱਤੇ ਸਭ ਤੋਂ ਜ਼ਿਆਦਾ ਅਸਰ ਪੈ ਰਿਹਾ। ਇਕੱਤੀ ਪਰਸੈਂਟ ਜਿਹੜੇ ਬੱਚੇ ਨੇ ਜਾਂ ਜਿਹੜੇ ਟੀਨ ਨੇ ਪੰਜਾਂ ਤੋਂ ਸਤਾਰਾਂ ਸਾਲਾਂ ਦੇ ਵਿੱਚ, ਇਹ ਓਵਰਵੇਟ ਜਾਂ ਓਬੀਸ ਨੇ, ਇਕੱਤੀ ਪਰਸੈਂਟ ਬਹੁਤ ਜ਼ਿਆਦਾ। ਔਰ ਇਹ ਵੀ ਗੱਲ ਬਹੁਤ ਮਹੱਤਵਪੂਰਨ ਆ ਔਰ ਇਹ ਮਤਲਬ ਜਾਣੀ ਪਛਾਣੀ ਗੱਲ ਆ ਕਿ ਜਿਹੜੀ ਚਾਈਲਡਹੁੱਡ ਓਬੈਸਿਟੀ ਆ, ਇਹ ਅੱਗੇ ਤੱਕ ਰਹਿੰਦੀ ਆ, ਇਹ ਜਾਂਦੀ ਨਹੀਂ। ਜਿਹੜਾ ਬੱਚਾ ਬਚਪਨ ਦੇ ਵਿੱਚ ਉਸ ਤਰ੍ਹਾਂ ਦਾ ਹੋ ਗਿਆ, ਉਹ ਬਹੁਤ ਵੱਡੀ ਸਮੱਸਿਆ ਬਾਅਦ ਦੇ ਵਿੱਚ ਜਾ ਕੇ ਬਣਦਾ ਹੈ ਤੇ ਉਹਦੇ ਨਾਲ ਹੀ ਸਾਰਾ ਹੈਲਥ ਕੇਅਰ ਦਾ ਸਿਸਟਮ ਜੁੜਿਆ ਆ। ਜਿੰਨਾ ਮੋਟਾਪਾ ਜ਼ਿਆਦਾ ਹੋਊਗਾ, ਉਨੀ ਜ਼ਿਆਦਾ ਭਵਿੱਖ ਦੇ ਵਿੱਚ ਜਾ ਕੇ ਉਹਨੂੰ ਬਿਮਾਰੀਆਂ ਤੇ ਓਨਾ ਜ਼ਿਆਦਾ ਫਿਰ ਹੈਲਥ ਕੇਅਰ ਦਾ ਖਰਚਾ ਤੇ ਉਹ ਸਾਰਾ ਕੁਝ ਉਧਰਲੇ ਪਾਸੇ ਜਾ ਕੇ ਜਿਹੜਾ ਜੁੜਦਾ ਹੈ। ਹੁਣ ਬੱਚਿਆਂ ਦੇ ਵਿੱਚ ਹਾਲਾਂਕਿ ਵੱਡੀ ਤਬਦੀਲੀ ਨਹੀਂ ਆਈ, ਜਿਹੜੇ ਇਕੱਤੀ ਪਰਸੈਂਟ ਦੱਸੇ ਜਾ ਰਹੇ ਆ, ਇਹ ਪਰਸੈਂਟੇਜ ਬਦਲੀ ਨਹੀਂ ਟਾਈਮ ਦੇ ਨਾਲ। ਦੂਜੀ ਪਰਸੈਂਟੇਜ ਜਿਹੜੀ ਉੱਪਰਲੀ ਆ, ਉਹ ਬਦਲ ਰਹੀ ਆ ਤੇ ਉਹ ਬਹੁਤ ਕੰਸਰਨਿੰਗ ਵੀ ਹੈ। ਇਹ ਮੈਟਰ ਕਿਉਂ ਕਰਦੀ, ਬੱਚਿਆਂ ਦੇ ਵਿੱਚ ਕਿਉਂ ਮੈਟਰ ਕਰਦਾ? ਜਿਹੜਾ ਚਾਈਲਡਹੁੱਡ ਓਬੈਸਿਟੀ ਆ, ਇਹ ਹੈਲਥ ਤੇ ਮੈਂਟਲ ਚੈਲੰਜਸ ਕਾਜ਼ ਕਰਦੀਆਂ ਆ। ਆਮ ਤੌਰ ਦੇ ਉੱਤੇ ਇਹ ਅਡਲਟਹੁੱਡ ਤੱਕ ਇੱਦਾਂ ਰਹਿੰਦੀਆਂ। ਹੁਣ ਕੈਨੇਡਾ ਇਸ ਵੇਲੇ ਸਭ ਤੋਂ ਜ਼ਿਆਦਾ ਓਬੈਸਿਟੀ ਪ੍ਰੋਬਲਮਸ ਦੇ ਨਾਲ ਡੀਲ ਕਰ ਰਿਹਾ ਹੈ, ਸਪੈਸ਼ਲੀ ਯੰਗ ਦੇ ਵਿੱਚ। ਜਿੱਦਾਂ ਦੱਸਿਆ, ਐਕਸਪਰਟ ਜਿਹੜੇ ਜ਼ੋਰ ਇਸ ਗੱਲ ਦੇ ਉੱਤੇ ਦੇ ਰਹੇ ਆ ਕਿ ਇਸ ਚੀਜ਼ ਨੂੰ ਪਹਿਲਾਂ ਮੋਨੀਟਰ ਕਰਨਾ ਤੇ ਇਹਨੂੰ ਪ੍ਰੀਵੈਂਟ ਕਰਨਾ ਤੇ ਇਹਦੇ ਨਾਲ ਜਿਹੜੇ ਲੌਂਗ ਟਰਮ ਹੈਲਥ ਇਸ਼ੂਜ਼ ਨੇ, ਉਹਨਾਂ ਤੋਂ ਬਚਿਆ ਜਾ ਸਕਦਾ। ਨਹੀਂ ਤਾਂ ਇਹ ਨੇਸ਼ਨ ਦਾ ਬਹੁਤ ਸਾਰਾ ਪੈਸਾ, ਬਹੁਤ ਸਾਰੀ ਐਨਰਜੀ, ਬਹੁਤ ਸਾਰੇ ਰਿਸੋਰਸਸ ਇਸ ਪਾਸੇ ਜਾ ਰਹੇ ਆ। ਅਗਲੀ ਗੱਲਬਾਤ ਕੈਨੇਡਾ ਦੀਆਂ ਏਅਰਪੋਰਟਾਂ ਬਾਰੇ ਆ। ਕੈਨੇਡੀਅਨ ਏਅਰਪੋਰਟ ਤੇ ਏਅਰਲਾਈਨ ਇਹ ਚਾਹੁੰਦੀਆਂ ਆ ਕਿ ਜਿਹੜੀ ਸਰਕਾਰ ਆ, ਉਹ ਟਰੈਵਲਰ ਨੂੰ ਅਲਾਉ ਕਰੇ ਕਿ ਡਿਜੀਟਲ ਆਈਡੀ, ਜਿੱਦਾਂ ਫੋਨ ਹੋਵੇ ਜਾਂ ਜਿਹੜੇ ਬਾਇਓਮੈਟ੍ਰਿਕਸ ਹੋਣ, ਉਹਨਾਂ ਨੂੰ ਵਰਤਣ ਤੇ ਜਾਂ ਜਿਹੜੀਆਂ ਦੂਜੀਆਂ ਟੈਕ ਹੈਗੀਆਂ, ਜਿੱਦਾਂ ਫੇਸ ਸਕੈਨ ਆ, ਬਜਾਏ ਇਹਦੇ ਕਿ ਪੇਪਰ ਆਈਡੀਜ਼ ਜਾਂ ਪਾਸਪੋਰਟ ਜਾਂ ਲਾਇਸੈਂਸਸ ਯੂਜ਼ ਕੀਤੇ ਜਾਣ। ਡੋਮੈਸਟਿਕਲੀ ਕਿਸੇ ਨੇ ਟਰੈਵਲ ਕਰਨਾ, ਉਹਦਾ ਫੇਸ ਹੀ ਆਈਡੀ ਹੋਵੇ। ਬਹੁਤ ਸਾਰੇ ਏਅਰਪੋਰਟਾਂ ਦੇ ਉੱਤੇ ਤੁਸੀਂ ਜਾ ਕੇ ਦੇਖਦੇ ਆ, ਉਹ ਲੱਗੇ ਆ ਜਿਹੜੇ ਸਿਸਟਮ ਜੇ ਤੇ ਤੁਸੀਂ ਜਾ ਕੇ ਪਾਸਪੋਰਟ ਲਾਉਂਦੇ ਹੋ, ਤੁਹਾਡੀ ਫੋਟੋ ਖਿੱਚ ਲੈਂਦੇ ਆ। ਇਹ ਸਾਰਾ ਕੁਝ ਛੱਡ ਕੇ ਬੰਦੇ ਦਾ ਫੇਸ ਜਿਹੜਾ ਰੈਟੀਨਾ ਹੈ, ਉਹਨੂੰ ਸਕੈਨ ਕਰ ਲਿਆ ਜਾਵੇ, ਉਹਦੇ ਫੇਸ ਦੇ ਉੱਤੋਂ ਜਿਹੜਾ ਪਤਾ ਲੱਗ ਜਿਵੇਂ ਚਾਈਨਾ ਵਰਗੇ ਦੇਸ਼ਾਂ ਦੇ ਵਿੱਚ ਪਹਿਲਾਂ ਤੋਂ ਇਹ ਸਾਰਾ ਕੁਝ ਸ਼ੁਰੂ ਹੋ ਚੁੱਕਿਆ। ਮਤਲਬ ਪਾਸਪੋਰਟ ਹੱਥ ਦੇ ਵਿੱਚ ਚੱਕਣ ਦਾ ਮਤਲਬ ਕੀ ਹੈ? ਜਦੋਂ ਤੁਸੀਂ ਤੁਹਾਡਾ ਫੇਸ ਉੱਥੇ ਸਾਹਮਣੇ ਆ ਗਿਆ ਉਹਦੇ ਕੈਮਰੇ ਦੇ ਤੇ ਉਹੀ ਸਾਰਾ ਕੁਝ ਸਕੈਨ ਕਰਦੇ ਵੀ ਇਹ ਕੌਣ ਆ, ਕੀ ਕਾਗਜ਼, ਕੀ ਪੱਤਰ, ਉਹ ਸਾਰਾ ਕੁਝ ਉਹਦੇ ਨਾਲ ਹੀ ਸਾਹਮਣੇ ਆ ਜਾਵੇ। ਇਹਦੇ ਨਾਲ ਹੁੰਦਾ ਕੀ ਆ ਕਿ ਟਰੈਵਲ ਫਾਸਟ ਹੋ ਜਾਂਦਾ, ਈਜ਼ੀਅਰ ਹੋ ਜਾਂਦਾ, ਜ਼ਿਆਦਾ ਮਾਡਰਨ ਹੋ ਜਾਂਦਾ। ਤੇ ਜਿਹੜੇ ਕੈਨੇਡਾ ਆ, ਉਹ ਜਿਹੜੀਆਂ ਦੂਜੇ ਦੇਸ਼ ਨੇ, ਜਿਵੇਂ ਅਮਰੀਕਾ, ਦੁਬਈ ਜਾਂ ਸਿੰਗਾਪੁਰ ਆ, ਉਹਨਾਂ ਦੇ ਵਿੱਚ ਪਹਿਲਾਂ ਹੀ ਇਹ ਚੀਜ਼ਾਂ ਬਹੁਤ ਜ਼ਿਆਦਾ ਪੱਧਰ ਤੱਕ ਸ਼ੁਰੂ ਹੋ ਚੁੱਕੀਆਂ, ਉਹਨਾਂ ਦੇ ਨਾਲ ਕੈਚ ਅਪ ਕਰ ਸਕਦੇ ਹੋ ਤੁਸੀਂ, ਉਹਨਾਂ ਦੇ ਬਰਾਬਰ ਜਾ ਕੇ ਖੜੇ ਹੋ ਜਾਂਦੇ ਆ। ਹੁਣ ਪਹਿਲਾਂ ਬੰਦਾ ਜਾ ਕੇ ਆਈਡੀ ਕੱਢੂਗਾ, ਫਿਰ ਉਹ ਆਈਡੀ ਦਿਖਾਊਗਾ, ਜਿਹੜੇ ਫੇਸ ਆ, ਜੇ ਫੇਸ ਨਹੀਂ ਤੇ ਚਲੋ ਜਿਹੜੇ ਫਿੰਗਰਪ੍ਰਿੰਟ ਆ ਜਾਂ ਰੈਟੀਨਾ ਸਕੈਨ ਆ, ਉਹ ਉਸੇ ਵੇਲੇ ਸਕੈਨ ਹੋ ਜਾਂਦੀ, ਤੁਹਾਡੀ ਫਲਾਈਟ ਦੀ ਟਿਕਟ ਨਾਲ ਮੈਚ ਹੋ ਜਾਂਦੀ ਆ, ਜਾਂ ਉੱਥੇ ਹੀ ਸਰਕਾਰ ਦਾ ਰਿਕਾਰਡ ਵੀ ਆ, ਫਲਾਣਾ ਬੰਦਾ ਆ, ਇਹਦੀ ਆਹ ਆਈਡੀ ਆ, ਇਹਦਾ ਸਾਰਾ ਕੁਝ ਹੀ ਉਹਦੇ ਨਾਲ ਤੁਹਾਡੀ ਫੇਸ ਦੇ ਉੱਤੇ ਆ ਜਾਊਗਾ। ਜੇ ਕੋਈ ਚੀਜ਼ ਮੈਚ ਨਹੀਂ ਕਰਦੀ ਤੇ ਉਹਨੂੰ ਫਿਰ ਸਿਕਿਉਰਿਟੀ ਸਟੈਪਨ ਦੇ ਵਿੱਚ ਲੈ ਜਾਣਗੇ ਵੀ ਤੂੰ ਭਾਈ ਉਧਰਲੇ ਪਾਸੇ ਚਲੇ ਜਾ, ਆਪਣਾ ਸਾਰਾ ਕੁਝ ਚੈੱਕ ਕਰ ਲੈ। ਜਿਹੜੇ ਚੈੱਕ ਹੋਈ ਜਾਂਦੇ ਆ ਉਹ ਸਾਰੇ ਅੱਗੇ ਚਾਈ ਜਾਣ। ਅਮਰੀਕਾ ਆਲਰੇਡੀ ਫੇਸ਼ੀਅਲ ਰੈਕੋਗਨੀਸ਼ਨ ਦੋ ਸੌ ਅਠੱਤੀ ਏਅਰਪੋਰਟਾਂ ਦੇ ਉੱਤੇ ਯੂਜ਼ ਕਰ ਰਿਹਾ ਤੇ ਜਿਹੜੀ ਡਿਜੀਟਲ ਆਈਡੀ ਆ ਉਹ ਦੋ ਸੌ ਪੰਜਾਹ ਚੈੱਕ ਪੁਆਇੰਟਸ ਦੇ ਉੱਤੇ ਆ। ਦੁਬਈ ਤੇ ਸਿੰਗਾਪੁਰ ਦੇ ਏਅਰਪੋਰਟ ਫੁੱਲੀ ਆਟੋਮੇਟਡ ਨੇ, ਉੱਥੇ ਤੁਹਾਡੇ ਚਿਹਰੇ ਦੇਖ ਕੇ ਅੱਗੇ ਜਿਹੜਾ ਸਾਰਾ ਕੰਮ ਹੋ ਰਿਹਾ ਆ। ਮਤਲਬ ਉੱਥੇ ਇਹ ਆ ਕਿ ਨਾ ਸਿੰਗਾਪੁਰ ਦੇ ਵਿੱਚ ਲਾਈਨ ਅਪ ਆ ਤੇ ਨਾ ਜਿਹੜੀ ਹੈਗੀ ਆ ਉੱਥੇ ਜਿਹੜਾ ਏਅਰਪੋਰਟ ਆਪਣੇ ਦੁਬਈ ਦੇ ਵਿੱਚ ਆ ਉੱਥੇ ਲਾਈਨ ਅਪ ਆ। ਲਾਈਨ ਅਪ ਸਿਰਫ ਇਹਨਾਂ ਏਅਰਪੋਰਟਸ ਦੇ ਉੱਤੇ ਆ ਜਿੱਥੇ ਫਿਜ਼ੀਕਲ ਆਈਡੀਜ਼ ਜਾਂ ਦੂਜੀਆਂ ਚੀਜ਼ਾਂ ਚੈੱਕ ਕੀਤੀਆਂ ਜਾ ਰਹੀਆਂ। ਕੈਨੇਡਾ ਨੇ ਕੁਛ ਇਦਾਂ ਦਾ ਕੰਮ ਕੀਤਾ ਹੈ, ਪ੍ਰੋਗਰੈਸ ਇਸ ਮਾਮਲੇ ਦੇ ਵਿੱਚ ਕੀਤੀ ਆ, ਕੁਛ ਕੈਮਰੇ ਤੇ ਸਕੈਨਰ ਇੰਸਟਾਲ ਕੀਤੇ ਆ। ਜਿਹੜਾ ਕਾਸਟਾ ਏਅਰਪੋਰਟ ਸਿਕਿਉਰਿਟੀ ਏਜੰਸੀ ਆ ਉਹ ਟੈਸਟ ਕਰ ਰਹੇ ਇਹਦੇ ਪਾਇਲਟ ਪ੍ਰੋਜੈਕਟ, ਪਰ ਸਿਸਟਮ ਹਜੇ ਤੱਕ ਪੂਰੀ ਤਰ੍ਹਾਂ ਤਿਆਰ ਨਹੀਂ ਹੈ ਕਿ ਸਿੰਗਾਪੁਰ ਜਾਂ ਦੁਬਈ ਵਾਂਗੂ ਤਿਆਰ ਹੋ ਜਾਵੇ। ਜਿਹੜਾ ਪ੍ਰਾਈਵੇਸੀ ਕੰਸਰਨ ਆ, ਬਹੁਤ ਵੱਡੀ ਜਿਹੜੀ ਚਿੰਤਾ ਇਹ ਆ ਕਿ ਪਰਸਨਲ ਡਾਟੇ ਨੂੰ ਕਿੱਦਾਂ ਬਚਾ ਕੇ ਰੱਖਣਾ ਤੇ ਉਹਨੂੰ ਕਿਤੇ ਕੋਈ ਸ਼ੇਅਰ ਨਾ ਕੀਤਾ ਜਾਵੇ, ਇਹਨੂੰ ਕਿੱਦਾਂ ਬਚਾ ਕੇ ਰੱਖਣਾ। ਜਿਹੜਾ ਅਮਰੀਕਾ ਆ, ਪਰਸਨਲ ਡਾਟੇ ਦਾ ਮਤਲਬ ਕੀ ਆ ਕਿ ਉਹਨਾਂ ਨੇ ਇੱਕ ਵਿਅਕਤੀ ਦਾ ਦੇਖ ਲਿਆ ਵੀ ਆਹ ਬੰਦਾ ਇੱਥੇ ਟਰੈਵਲ ਕਰ ਰਿਹਾ ਆ, ਇਹਦਾ ਨਾਂ ਆ, ਆਹ ਸਾਰਾ ਕੁਛ ਆ, ਉਹ ਚੋਰੀ ਨਾ ਕਰ ਲਵੇ ਕੋਈ, ਕਿਉਂਕਿ ਉਹੀ ਸਾਰਾ ਕੁਛ ਆ, ਤੁਹਾਡਾ ਨਾਂ, ਤੁਹਾਡੀ ਏਜ, ਤੁਹਾਡਾ ਰਹਿਣ ਸਹਿਣ, ਤੁਹਾਡੀ ਆਈਡੀ। ਜੇ ਇੰਨਾ ਕੁਛ ਕਿਤੇ ਚੋਰੀ ਹੋ ਜਾਂਦਾ, ਕਿਸੇ ਬੰਦੇ ਦੇ ਹੱਥ ਲੱਗ ਜਾਂਦਾ, ਤਾਂ ਉਹ ਕੁਛ ਵੀ ਕਰ ਸਕਦਾ ਤੁਹਾਡੇ ਨਾਂ ਦੇ ਉੱਤੇ। ਕਈ ਵਾਰੀ ਕੰਪਿਊਟਰ ਹੈਕ ਹੋ ਜਾਂਦੇ, ਕਈ ਵਾਰੀ ਕੋਈ ਡਾਟਾ ਗਲਤੀ ਨਾਲ ਸ਼ੇਅਰ ਹੋ ਜਾਂਦਾ, ਉਹਨੂੰ ਕਿੱਦਾਂ ਰੋਕਿਆ ਜਾ ਸਕੇ, ਇਹ ਬਹੁਤ ਮਹੱਤਵਪੂਰਨ ਮੁੱਦਾ ਆ। ਜਿਹੜਾ ਅਮਰੀਕਾ ਆ ਉਹ ਇਸ ਵੇਲੇ ਕੀ ਕਰਦਾ ਕਿ ਜਿਹੜਾ ਸਿਟੀਜ਼ਨ ਦਾ ਬਾਇਓਮੈਟ੍ਰਿਕਸ ਆ ਉਹ ਬਾਰਾਂ ਘੰਟੇ ਬਾਅਦ ਜਿਹੜੇ ਡਿਲੀਟ ਕਰ ਦਿੰਦਾ। ਜਿਹੜਾ ਬਾਹਰਲਾ ਕੋਈ ਬੰਦਾ, ਜਿਹੜਾ ਫੋਰਨਰ ਆ, ਉਹਦਾ ਡਾਟਾ ਉਹ ਪਝੱਤਰ ਸਾਲ ਰੱਖਦੇ ਆ ਅਮਰੀਕਾ ਦੇ ਵਿੱਚ। ਹੁਣ ਨਵੇਂ ਜਿਹੜੇ ਕਾਨੂੰਨ ਚਾਹੀਦੇ, ਜਿਹੜਾ ਕੈਨੇਡੀਅਨ ਲਾ ਆ ਉਹਨੂੰ ਅਪਡੇਟ ਕੀਤਾ ਜਾਣਾ ਚਾਹੀਦਾ ਤਾਂ ਕਿ ਏਅਰਪੋਰਟ ਜਿਹੜੇ ਆ ਅਫੀਸ਼ੀਅਲੀ ਲੋਕਾਂ ਨੂੰ ਬਾਇਓਮੈਟ੍ਰਿਕਸ ਯੂਜ਼ ਕਰਕੇ ਵੈਰੀਫਾਈ ਕਰ ਸਕਣ, ਕਿ ਕਿਉਂਕਿ ਉਹਦੇ ਲਈ ਕਾਨੂੰਨ ਆਗਿਆ ਦਊਗਾ ਤੁਹਾਨੂੰ ਤਾਂ ਕਰ ਸਕਦੇ ਆ। ਤੇ ਦੂਜਾ ਇਹ ਆ ਕਿ ਉਹਨੂੰ ਕਿੰਨੇ ਸਮੇਂ ਦੇ ਲਈ ਜਿਹੜਾ ਵਰਤਣਾ ਆ, ਉਹਦੇ ਉੱਤੇ ਵੀ ਕੋਈ ਨਾ ਕੋਈ ਜਿਹੜੀ ਪਾਬੰਦੀ ਜਾਂ ਕੁਛ ਉਹਦੇ ਉੱਤੇ ਕੋਈ ਚੈੱਕ ਜਿਹੜਾ ਉਹ ਹੋਣਾ ਚਾਹੀਦਾ। ਜਿਹੜਾ ਏਅਰਪੋਰਟ ਇਨਵੈਸਟਮੈਂਟ ਆ, ਵੱਡੇ ਏਅਰਪੋਰਟ ਜਿਵੇਂ ਟੋਰਾਂਟੋ ਪੀਅਰਸਨ ਆ ਜਾਂ ਮੌਂਟਰੀਅਲ ਟਰੂਡੋ ਆ, ਉਹ ਸਾਰੇ ਜਿਹੜੇ ਏਅਰਪੋਰਟ ਨੇ ਕਈ ਬਿਲੀਅਨਸ ਡਾਲਰ ਆਪਣੇ ਟਰਮੀਨਲ ਦਾ ਆਧੁਨਿਕੀਕਰਨ ਕਰਨ ਦੇ ਲਈ ਵਰਤ ਰਹੇ ਆ। ਸੋ ਚਾਹੁੰਦੇ ਆ ਕਿ ਸਰਕਾਰ ਡਿਸਾਈਡ ਕਰੇ ਇਹ ਸਾਰੇ ਸਿਸਟਮ ਦੇ ਉੱਤੇ ਵੀ ਇਹਨਾਂ ਨੇ ਜਿਹੜਾ ਕੀ ਕਰਨਾ ਆ, ਵੀ ਇਸ ਮਾਮਲੇ ਵਿੱਚ ਜਿਹੜੇ ਛੋਟੇ ਏਅਰਪੋਰਟ ਨੇ, ਜਿਹੜੇ ਏਅਰਪੋਰਟ ਵਿਨੀਪੈਗ ਦੇ ਵਿੱਚ, ਆਪਣੇ ਹੈਮਿਲਟਨ ਦੇ ਵਿੱਚ ਆ, ਕੈਮਲੂਪਸ ਦੇ ਵਿੱਚ ਆ, ਇੱਥੇ ਮਾਊਂਟਨ ਦੇ ਵਿੱਚ ਆ, ਉਹ ਵੀ ਸਪੋਰਟ ਕਰ ਰਹੇ ਆ ਇਸ ਚੀਜ਼ ਦੀ। ਵਿਨੀਪੈਗ ਤਾਂ ਈਵਨ ਆਫਰ ਕਰ ਰਿਹਾ ਕਿ ਡਿਜੀਟਲ ਆਈਡੀ ਸਿਸਟਮ ਦਾ ਟੈਸਟ ਭਵਿੱਖ ਦੇ ਵਿੱਚ ਕੀ ਹੋਣਾ, ਜੇ ਇਹ ਚੀਜ਼ ਇੰਪਰੂਵ ਅਪਰੂਵ ਹੋ ਜਾਂਦੀ ਹੈ, ਇਹਨੂੰ ਮਾਨਤਾ ਮਿਲ ਜਾਂਦੀ ਆ, ਤਾਂ ਜਿਹੜੇ ਬਾਇਓਮੈਟ੍ਰਿਕਸ ਆ ਉਹਦੇ ਨਾਲ ਜਿਹੜਾ ਤੁਹਾਡਾ ਲੰਬੀ ਸਿਕਿਉਰਿਟੀ ਦੀਆਂ ਲਾਈਨਾਂ ਆ, ਬੋਰਡਿੰਗ ਲਾਈਨਸ ਆ ਏਅਰਪੋਰਟਸ ਦੇ ਉੱਤੇ, ਪਰ ਇਹ ਹੋ ਸਕਦੀ ਆ। ਕੁਝ ਐਕਸਪਰਟ ਕਹਿੰਦੇ ਆ ਕਿ ਇਹਦੇ ਨਾਲ ਜਿਹੜੀ ਆ ਲਾਈਨ ਮਤਲਬ ਉਸ ਤਰੀਕੇ ਨਾਲ ਹੋ ਜੂਗੀ, ਪਰ ਇਹਦਾ ਕਿਤੇ ਨਾ ਕਿਤੇ ਇਹਦੇ ਲਈ ਕਾਨੂੰਨ ਜ਼ਰੂਰ ਬਣਾਉਣੇ ਚਾਹੀਦੇ ਆ। ਸਟ੍ਰਾਈਕ ਪਿਛਲੇ ਸਮੇਂ ਤੋਂ ਚੱਲ ਰਹੀ ਹੈ, ਆਪਾਂ ਲਗਭਗ ਤੁਹਾਡੇ ਨਾਲ ਰੋਜ਼ ਗੱਲ ਸਾਂਝੀ ਕਰਦੇ ਹਾਂ। Public service worker British Columbia ਦੇ ਵਿੱਚ, ਜਿਨ੍ਹਾਂ ਨੂੰ B C ਦੀ ਸਭ ਤੋਂ ਜਨਰਲ EMPLOYEE union ਜਿਹੜੀ B C G E U ਆ, ਉਹ ਇਸ ਵੇਲੇ ਸਟ੍ਰਾਈਕ ਦੇ ਉੱਤੇ ਆ। ਸਟ੍ਰਾਈਕ ਪਿਛਲੇ ਪੰਜ ਹਫ਼ਤਿਆਂ ਤੋਂ ਚੱਲ ਰਹੀ ਆ ਤੇ ਇਹਦੇ ਵਿੱਚ ਅੱਜ ਸ਼ੁੱਕਰਵਾਰ ਨੂੰ ਲਗਭਗ ਨੌ ਸੌ ਹੋਰ ਵਰਕਰ ਨੇ ਇਹਨੂੰ ਜੁਆਇਨ ਕਰ ਲਿਆ। ਵੀਹ ਜਿਹੜੇ ਹੋਰ ਲਿਕਰਸ ਤੇ ਕੈਨਾਬਸ ਸਟੋਰ ਨੇ ਕਈ ਸਰਕਾਰੀ ਜਿਹੜੇ ਮਿਨਿਸਟਰਸ ਦੇ ਵਿੱਚ, ਜਿਵੇਂ ਐਨਵਾਇਰਮੈਂਟ ਆ, ਪਾਰਕਸ ਮਿਨਿਸਟਰੀ ਆ, ਚਿਲਡਰਨ ਐਂਡ ਫੈਮਿਲੀ ਡਿਵੈਲਪਮੈਂਟ ਆ, ਐਨਰਜੀ, ਕਲਾਈਮੇਟ, ਵਾਟਰ, ਲੈਂਡ, ਉਹਨਾਂ ਸਾਰੇ ਮਹਿਕਮਿਆਂ ਦੇ ਵਿੱਚੋਂ। ਯੂਨੀਅਨ ਦੀ ਡਿਮਾਂਡ ਕੀ ਹੈ ਵਰਕਰਸ ਦੀ? ਉਹ ਚਾਹੁੰਦੇ ਆ ਕਿ ਅੱਠ ਪੁਆਇੰਟ ਦੋ ਪੰਜ ਪਰਸੈਂਟ ਵੇਜ ਵਾਧਾ, ਤਨਖਾਹ ਦੇ ਵਿੱਚ ਵਾਧਾ ਕੀਤਾ ਜਾਵੇ ਆਉਣ ਵਾਲੇ ਦੋ ਸਾਲਾਂ ਦੇ ਵਿੱਚ। ਉਹ ਇਹ ਕਹਿੰਦੇ ਆ ਕਿ ਉਹਨਾਂ ਦੀ ਜਿਹੜੀ ਤਨਖਾਹ ਆ, ਉਹ ਜਿੱਦਾਂ ਜਿੱਦਾਂ ਕਾਸਟ ਆਫ ਲਿਵਿੰਗ ਵੱਧ ਰਹੀ ਆ, ਉਹਦੇ ਨਾਲ ਵੱਧਦੀ ਰੱਖੀ ਜਾਵੇ। ਕਈ ਸਾਲਾਂ ਤੋਂ ਇਹ ਐਸੇ ਤਰੀਕੇ ਨਾਲ ਚੱਲਿਆ ਆ ਰਿਹਾ। ਸਰਕਾਰ ਨੇ ਆਫਰ ਦਿੱਤਾ ਕਿ ਪ੍ਰੋਵਿੰਸ ਨੇ ਆਫਰ ਦਿੱਤਾ ਸੀ ਕਿ ਦੋ ਪਰਸੈਂਟ ਸਾਲ ਦੇ ਵਿੱਚ ਦੋ ਸਾਲਾਂ ਦੇ ਲਈ ਤੇ ਟੋਟਲ ਜਿਹੜਾ ਇਹ ਚਾਰ ਪਰਸੈਂਟ ਵਾਧਾ ਤੇ ਐਕਸਟਰਾ ਪੁਆਇੰਟ ਪੰਜ ਪਰਸੈਂਟ ਜਿਹੜੇ ਪ੍ਰੀਮੀਅਰ ਡੇਵਿਡ ਈਬੀ ਕਹਿੰਦੇ ਆ ਕਿ ਕਈ ਮਿਲੀਅਨ ਡਾਲਰ ਇਹਦੇ ਉੱਤੇ ਲੱਗੂਗਾ। ਯੂਨੀਅਨ ਦਾ ਰਿਸਪੌਂਸ, ਜਿਹੜੀ B C G E U ਆ, ਯੂਨੀਅਨ ਆ ਜਿਹੜੀ, ਉਹਨਾਂ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਇਹ ਟੋਟਲੀ ਅਨਐਕਸੈਪਟੇਬਲ ਆ, ਸਾਨੂੰ ਇਹ ਮਨਜ਼ੂਰ ਹੀ ਨਹੀਂ ਆ ਕਿ ਇਹ ਮਹਿੰਗਾਈ ਦੇ ਜ਼ਮਾਨੇ ਦੇ ਵਿੱਚ ਉਹਦੇ ਨਾਲ ਨਾਲ ਕਿਸੇ ਤਰ੍ਹਾਂ ਵੀ ਮਨਜ਼ੂਰ ਨਹੀਂ ਕੀਤਾ ਜਾ ਸਕਦਾ। ਹੁਣ ਇਹਦੇ ਵਿੱਚ ਪ੍ਰੈਸ਼ਰ ਦੇ ਟੈਕਟਿਕਸ ਨੇ, ਬਹੁਤ ਸਾਰੇ ਜਿਹੜੇ ਲਿਕਰ ਸਟੋਰ ਨੇ, ਕੈਨਾਬਸ ਸਟੋਰ ਨੇ, ਉਹ ਬੰਦ ਹੋ ਰਹੇ ਆ। ਇਹਦਾ ਮਤਲਬ ਇਹ ਆ ਜਿਹੜੀ ਗਵਰਨਮੈਂਟ ਸਰਵਿਸ ਨੇ, ਉਹ ਜ਼ਿਆਦਾ ਉਹਨਾਂ ਦੇ ਉੱਤੇ ਫਰਕ ਪਊਗਾ, ਇਹਦੇ ਨਾਲ ਪ੍ਰੈਸ਼ਰ ਪਊਗਾ ਉਹਨਾਂ ਦੇ ਉੱਤੇ। ਮਤਲਬ ਜੇ ਇਹ ਹਿਸਾਬ ਚੱਲਦੀ ਰਹੀ ਹੜਤਾਲ, ਸ਼ਰਾਬ ਨਹੀਂ ਮਿਲਣੀ ਤੇ ਹੁਣ ਉਹ ਪ੍ਰੈਸ਼ਰ ਕਿੱਥੇ ਪੈਣਾ ਵੀ ਲਿਕਰ ਸਟੋਰ ਬੰਦ ਆ ਜਾਂ ਭੰਗ ਦੇ ਸਟੋਰ ਬੰਦ ਆ ਤੇ ਲੋਕ ਕਿੱਥੇ ਤੇ ਪ੍ਰੈਸ਼ਰ ਪਾਉਣਗੇ? ਇਹੀ ਉਹ ਜਿਹੜੇ ਯੂਨੀਅਨ ਦੇ EMPLOYEE ਇਹ ਚਾਹੁੰਦੇ ਆ ਕਿ ਘੱਟੋ ਘੱਟ ਲੋਕ ਰੌਲਾ ਤਾਂ ਪਾਉਣ। ਜਿਹੜਾ ਪਬਲਿਕ ਦਾ ਇੰਪੈਕਟ ਆ, ਲਗਭਗ ਸਤਾਰਾਂ ਹਜ਼ਾਰ ਵਰਕਰ ਇਸ ਵੇਲੇ ਸਟ੍ਰਾਈਕ ਦੇ ਉੱਤੇ ਆ। ਮਤਲਬ ਜਿਹਦਾ ਇਹ ਆ ਕਿ ਜਿਹੜੀ ਪਬਲਿਕ ਸਰਵਿਸ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਆ, ਉਹਦੇ ਤੇ ਅਸਰ ਪੈ ਚੁੱਕਿਆ, ਉਹ ਹੌਲੀ ਹੋ ਚੁੱਕੀ ਆ। ਹਜ਼ਾਰਾਂ ਜਿਹੜੇ ਯੂਨੀਅਨ ਦੇ ਮੈਂਬਰ ਤੇ ਜਿਹੜੇ ਸਪੋਰਟਰ ਨੇ, ਉਹ ਡਾਊਨਟਾਊਨ ਵੈਨਕੂਵਰ ਦੇ ਵਿੱਚ ਉਹਨਾਂ ਨੇ ਰੈਲੀ ਕੀਤੀ ਆ ਆਪਣੀ ਸਪੋਰਟ ਸ਼ੋਅ ਕਰਨ ਦੇ ਲਈ। ਹੁਣ ਅਗਲਾ ਕੀ ਹੋਊਗਾ? ਜੇ ਕੋਈ ਡੀਲ ਨਾ ਪਹੁੰਚੀ ਤਾਂ ਯੂਨੀਅਨ ਨੇ ਸਾਫ਼-ਸਾਫ਼ ਧਮਕੀ ਦਿੱਤੀ ਆ ਕਿ ਅਸੀਂ ਇਸ ਆਪਣੇ ਸੰਘਰਸ਼ ਨੂੰ ਜ਼ਿਆਦਾ ਤੇਜ਼ ਕਰ ਦਾਂਗੇ ਤੇ ਸਰਕਾਰ ਨੂੰ ਇਹ ਦੱਸਿਆ ਗਿਆ, ਪਰ ਇਹ ਚਾਹੁੰਦੇ ਆ ਕਿ ਨੈਗੋਸ਼ੀਏਸ਼ਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਨਾਲ ਹੋ ਸਕੇ। ਜਿਹੜੇ ਕੁਝ ਵਰਕਰ ਹੈਗੇ ਆ, ਜਿਹੜੇ ਚਾਈਲਡ ਪ੍ਰੋਟੈਕਸ਼ਨ ਜਾਂ ਐਮਰਜੈਂਸੀ ਰੋਲਸ ਹੈਗੇ ਆ, ਉਹਨਾਂ ਨੂੰ ਬਹੁਤ ਅਸੈਂਸ਼ੀਅਲ ਮੰਨਿਆ ਜਾ ਰਿਹਾ ਤੇ ਕੁਝ ਜਿਹੜੇ ਆ ਉਹ ਸਟ੍ਰਾਈਕ ਦੇ ਵਿੱਚ ਵੀ ਕੰਮ ਕਰ ਰਹੇ ਆ। ਕਾਸਟ ਆਫ ਲਿਵਿੰਗ the fight ਆ ਸਿੱਧੀ ਸਿੱਧੀ। ਯੂਨੀਅਨ ਆਰਗੂ ਕਰ ਰਹੀ ਆ ਕਿ ਮਹਿੰਗਾਈ ਬਹੁਤ ਜ਼ਿਆਦਾ ਆ ਤੇ ਜਿਹੜਾ ਤੁਸੀਂ ਸਾਡੀ ਤਨਖਾਹ ਵਧਾ ਰਹੇ ਆ, ਇਹ ਬਹੁਤ ਥੋੜੀ ਆ। B C G E U ਇੱਕ ਸਭ ਤੋਂ ਜਿਹੜੀ ਵੱਡੀ ਯੂਨੀਅਨ ਬ੍ਰਿਟਿਸ਼ ਕੋਲੰਬੀਆ ਦੀ ਤੇ ਇਹਦੀ ਜਿਹੜੀ ਸਟ੍ਰਾਈਕ ਆ, ਉਹਦੀ ਜਿਹੜੀ ਟੋਨ ਆ, ਦੂਜੇ ਪਬਲਿਕ ਸੈਕਟਰ ਯੂਨੀਅਨ ਤੇ ਪ੍ਰੋਵਿੰਸਸ ਤੱਕ ਵੀ ਜਾਂਦੀ ਆ। ਸੋ ਦੇਖੋ ਇਹਨਾਂ ਦੀ ਕੇਸ ਕਿੱਥੇ ਜਾ ਕੇ ਗੱਲ ਨਿਬੜਦੀ ਹੈ। ਅਗਲੀ ਗੱਲਬਾਤ ਦੋਸਤੋ, ਜਿਹੜੀਆਂ ਫਿਰੌਤੀ ਦੀਆਂ ਘਟਨਾਵਾਂ ਨੇ ਜਾਂ ਕਈ ਕੁਝ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਹੋ ਰਿਹਾ ਸੀ, ਲਗਭਗ ਰੋਜ਼ ਤੁਹਾਡੇ ਨਾਲ ਕੋਈ ਨਾ ਕੋਈ ਖਬਰ ਸਾਂਝੀ ਕਰਦੇ ਹਾਂ। ਜਿਹੜੇ ਫੈਮਿਲੀ ਤੇ ਬਿਜ਼ਨੈਸਸ ਨੇ, ਖਾਸ ਤੌਰ ਦੇ ਉੱਤੇ ਪਹਿਲਾਂ ਜ਼ਿਕਰ ਸਰੀ ਦਾ ਆਉਂਦਾ ਸੀ, ਹੁਣ ਸਰੀ ਦੇ ਬਿਲਕੁਲ ਨਾਲ ਲੱਗਦਾ ਸ਼ਹਿਰ ਐਬਟਸਫੋਰਡ, ਐਬਟਸਫੋਰਡ ਦੇ ਵਿੱਚ ਫਿਰੌਤੀ ਦੀਆਂ ਘਟਨਾਵਾਂ ਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋ ਰਿਹਾ। ਜਿਹੜੇ ਐਕਸਟੋਰਸ਼ਨ ਥ੍ਰੈਟਸ ਨੇ, ਜਿਹੜੀ ਮੰਗ ਆ ਪੈਸੇ ਦੇ ਲਈ ਜਾਂ ਇਹ ਕਹਿ ਕੇ ਵੀ ਗੋਲੀ ਮਾਰ ਦਾਂਗੇ ਨਹੀਂ ਤਾਂ ਪੈਸੇ ਦੇ ਦਿਓ, ਇਹਦੇ ਵਿੱਚ ਬੜਾ ਵਾਧਾ ਹੋਇਆ ਪਿਛਲੇ ਸਮੇਂ ਦੇ ਵਿੱਚ। ਥ੍ਰੈਟ ਆਉਂਦੇ ਕਿੱਦਾਂ ਆ? ਕੁਝ ਵਿਕਟਮ ਜਿਹੜੇ ਦੱਸ ਰਹੇ ਆ ਕਿ ਲੇਟ ਨਾਈਟ ਫੋਨ, ਦੇਰ ਰਾਤ ਨੂੰ ਫੋਨ ਆ ਕਾਲ ਆ ਰਹੇ ਆ, ਟੈਕਸਟ ਆ ਰਹੀਆਂ ਆ, ਉਹਨਾਂ ਨੂੰ ਚਿੱਠੀਆਂ ਆ ਰਹੀਆਂ ਕਿ ਜੇ ਸਾਫ਼ ਤੌਰ ਦੇ ਉੱਤੇ ਕਹਿ ਰਹੇ ਆ ਕਿ ਸਾਨੂੰ ਪੈਸੇ ਦਿਓ ਨਹੀਂ ਤਾਂ ਅਸੀਂ ਤੁਹਾਨੂੰ ਛੱਡਣਾ ਨਹੀਂ। ਹੁਣ ਇਹ ਸਾਰੇ ਕੁਝ ਦੇ ਵਿੱਚ ਜਿਹੜੀ ਵਾਇਲੈਂਸ ਹੋਈ ਆ, ਸਭ ਤੋਂ ਪਹਿਲਾਂ ਜਿਹੜੇ ਜਿਹੜੇ ਇਹ ਧਮਕੀਆਂ ਸੀਗੀਆਂ ਸਿਰਫ ਸ਼ਬਦ ਸੀਗੇ। ਸ਼ਬਦ ਦਾ ਮਤਲਬ ਇਹ ਆ ਕਿ ਉਹ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਆਹ ਕਰ ਦੇਣਾ, ਪਰ ਇਹ ਆ ਪਿਛਲੇ ਮਹੀਨੇ ਦੇ ਵਿੱਚ ਸਤੰਬਰ ਦੇ ਵਿੱਚ ਇਹ ਹੋ ਗਿਆ ਕਿਉਂਕਿ ਘਰਾਂ ਦੇ ਉੱਤੇ ਗੋਲੀਆਂ ਚੱਲਣ ਲੱਗ ਪਈਆਂ, ਕਈ ਘਰਾਂ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਸਾਹਮਣੇ ਆਈਆਂ, ਕਈ ਜਿਹੜੀਆਂ ਕਾਰਾਂ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਸਾਹਮਣੇ ਆਈਆਂ। ਐਬਸਫੋਰਡ ਪੁਲਿਸ ਨੇ ਇੱਕ ਸਪੈਸ਼ਲ ਯੂਨਿਟ ਜਿਹਨੂੰ ਆਪਰੇਸ਼ਨ ਕਮਿਊਨਿਟੀ ਸ਼ੀਲਡ ਕਿਹਾ, ਐਕਸਟੋਰਸ਼ਨ ਦੇ ਨਾਲ ਫਾਈਟ ਕਰਨ ਦੇ ਲਈ ਇਹਨਾਂ ਨੇ ਬਣਾਇਆ ਆ ਇਹਨਾਂ ਕੇਸਸ ਦੇ ਵਿੱਚ। ਹੁਣ ਵੱਡੀ ਪ੍ਰੋਬਲਮ ਇਹ ਆ ਕਿ ਇਹ ਸਿਰਫ ਐਬਸਫੋਰਡ ਹੀ ਨਹੀਂ ਆ, ਬੀਸੀ ਦੇ ਦੂਜੇ ਸ਼ਹਿਰ ਜਿਵੇਂ ਸਰੀ ਆ, ਇਹਨਾਂ ਦੇ ਵਿੱਚ ਕਈ ਦਰਜਨ ਐਕਸਟੋਰਸ਼ਨ ਦੀਆਂ ਘਟਨਾਵਾਂ ਪਿਛਲੇ ਦਿਨਾਂ ਦੇ ਵਿੱਚ ਹੋਈਆਂ ਤੇ ਉਹਨਾਂ ਸ਼ੂਟਿੰਗਸ ਦੀ ਇਨਵੈਸਟੀਗੇਸ਼ਨ ਇਸ ਵੇਲੇ ਚੱਲ ਰਹੀ ਆ। ਕੁਝ ਥ੍ਰੈਟ ਸਿੱਧੇ ਜਿਹੜੇ ਆ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਂ ਨਾਲ ਜੋੜੇ ਜਾ ਰਹੇ ਆ, ਜਿਹੜਾ ਨਾਰਥ ਅਮਰੀਕਾ, ਕੈਨੇਡਾ ਇੱਥੇ ਸਾਰੇ ਐਕਟਿਵ ਆ ਤੇ ਕੈਨੇਡਾ ਨੇ ਇਹਨੂੰ ਟੈਰਰਿਸਟ ਗਰੁੱਪ ਵਜੋਂ ਦੱਸਿਆ ਆ। ਹਾਲੇ ਤੱਕ ਕੋਈ ਅਰੈਸਟ ਨਹੀਂ ਹੋ ਸਕੀ, ਬਾਵਜੂਦ ਇਸ ਗੱਲ ਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਐਬਸਫੋਰਡ ਤੇ ਸਰੀ ਪੁਲਿਸ ਨੇ ਹਜੇ ਤੱਕ ਕੋਈ ਵੀ ਵਿਅਕਤੀ ਇਹਨਾਂ ਮਾਮਲਿਆਂ ਦੇ ਵਿੱਚ ਚਾਰਜ ਨਹੀਂ ਕੀਤਾ ਤੇ ਜਿਹੜਾ ਵਿਕਟਮ ਆ ਹੁਣ ਜਿਹਨੂੰ ਧਮਕੀਆਂ ਆਉਂਦੀਆਂ ਵਿੱਚ ਪੈਸੇ ਦੇ ਦਿਓ ਨਹੀਂ ਤੁਹਾਨੂੰ ਮਾਰ ਦੇਣਾ, ਉਹ ਇਸ ਵੇਲੇ ਆਪਣੇ ਆਪ ਨੂੰ ਅਸੁਰੱਖਿਅਤ ਮਹਿਸੂਸ ਕਰ ਰਹੇ ਆ। ਕੁਝ ਜਿਹੜੇ ਵਿਕਟਮ ਨੇ ਉਹਨਾਂ ਨੇ ਅੰਦਰ ਖਾਤੇ ਕਹਿੰਦੇ ਐਕਸਟੋਰਸ਼ਨ ਦੇ ਪੈਸੇ ਦਿੱਤੇ ਵੀ ਆ, ਭਾਵੇਂ ਕਿ ਪੁਲਿਸ ਇਸ ਚੀਜ਼ ਨੂੰ ਨਾ ਕਰ ਰਹੀ ਹੈ, ਪਰ ਕੁਝ ਰਿਪੋਰਟਾਂ ਦੱਸਦੀਆਂ ਵੀ ਉਹਨਾਂ ਨੇ ਪੈਸੇ ਦੇ ਦਿੱਤੇ ਆ, ਕਿਉਂਕਿ ਉਹ ਪੁਲਿਸ ਦੇ ਉੱਤੇ ਇਸ ਗੱਲ ਦੇ ਉੱਤੇ ਯਕੀਨ ਨਹੀਂ ਕਰ ਰਿਹਾ ਕਿ ਪੁਲਿਸ ਉਹਨਾਂ ਨੂੰ ਬਚਾ ਸਕੂਗੀ। ਹੁਣ ਪੁਲਿਸ ਇਹ ਕਹਿੰਦੀ ਆ ਕਿ ਸਾਡੇ ਲਈ ਇਨਵੈਸਟੀਗੇਸ਼ਨ ਕਰਨੀ ਬਹੁਤ ਹਾਰਡ ਆ, ਇਹ ਕੇਸ ਜਿਹੜੇ ਨੇ ਬਹੁਤ ਜ਼ਿਆਦਾ ਗੁੰਝਲਦਾਰ ਆ, ਇਹਨਾਂ ਦੇ ਵਿੱਚ ਬਹੁਤ ਸਾਰੇ ਐਵੀਡੈਂਸ ਚਾਹੀਦੇ, ਵੀਡੀਓ ਚਾਹੀਦੀ, ਡਾਕੂਮੈਂਟ ਚਾਹੀਦੀ ਆ, ਟਰੈਕਿੰਗ ਕਾਲਸ ਟਰੈਕ ਕਰਨੀਆਂ ਚਾਹੀਦੀਆਂ, ਇਹਨੂੰ ਟਾਈਮ ਬਹੁਤ ਲੱਗਦਾ। ਕਮਿਊਨਿਟੀ ਦੇ ਵਿੱਚ ਬਹੁਤ ਵੱਡਾ ਡਰ ਆ, ਜਿਹੜੇ ਵਿਕਟਮ ਨੇ ਵਿਕਟਮ ਨੇ ਸਪੈਸ਼ਲੀ ਸਾਊਥ ਏਸ਼ੀਅਨ ਭਾਈਚਾਰੇ ਦੇ, ਉਹ ਡਰੇ ਪਏ ਆ। ਇੱਥੇ ਤੱਕ ਹਾਲ ਹੋਇਆ ਆ ਕਿ ਉਹ ਆਪਣੀ ਇਸ ਧਮਕੀ ਦੀ ਰਿਪੋਰਟ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੂੰ ਚਿੰਤਾ ਇਹ ਆ ਕਿ ਇਹਦੇ ਨਾਲ ਜਿਹੜੀ ਚੀਜ਼ ਆ ਉਹ ਹੋਰ ਖਤਰਨਾਕ ਹੋ ਜਾਊਗੀ। ਪੁਲਿਸ, ਐਬਟਸਫੋਰਡ ਪੁਲਿਸ ਇਹ ਕਹਿ ਰਹੀ ਆ ਕਿ ਉਹਨਾਂ ਦਾ ਸਭ ਤੋਂ ਵੱਡਾ ਲਾਰਜੈਸਟ ਆਫੀਸਰ ਜਿਹੜੀ ਰੀਅਸਾਈਨਮੈਂਟ ਆ ਹੁਣ ਤੱਕ ਦੀ। ਵੀਹ ਸੌ ਇੱਕੀ ਦੇ ਵਿੱਚ ਜਦੋਂ ਹੜ੍ਹ ਆਏ ਸੀ, ਉਦੋਂ ਪੁਲਿਸ ਨੇ ਇੰਨਾ ਜ਼ੋਰ ਲਾ ਕੇ ਇਸ ਤਰੀਕੇ ਨਾਲ ਕੰਮ ਕੀਤਾ ਸੀ। ਪ੍ਰੋਵਿੰਸ਼ੀਅਲ ਟਾਸਕ ਫੋਰਸ ਵੱਖਰੀ ਬਣੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਪ੍ਰੋਵਿੰਸ ਵਾਈਡ ਟਾਸਕ ਫੋਰਸ ਬਣਾਈ ਗਈ ਆ, ਜਿਹਦੇ ਵਿੱਚ ਵੱਖ-ਵੱਖ ਸ਼ਹਿਰਾਂ ਦੀ ਪੁਲਿਸ ਨੂੰ ਸ਼ਾਮਲ ਕਰਕੇ ਜਿਹੜਾ ਕੀਤਾ ਗਿਆ ਹੈ। ਔਰ ਕਈ ਸਸਪੀਸ਼ੀਅਸ ਆਈਟਮਸ ਨੇ ਜਿਹੜੀਆਂ ਸਸਪੀਸ਼ੀਅਸ ਆਈਟਮਸ ਨੇ ਜਿਹੜੀਆਂ ਪੁਲਿਸ ਫੋਰੈਂਸਿਕਸ ਯੂਜ਼ ਕਰ ਰਹੀ ਹੈ, ਕ੍ਰਾਈਮ ਐਨਾਲਿਸਟ ਯੂਜ਼ ਕਰ ਰਹੀ ਹੈ, ਵੀਡੀਓ ਐਵੀਡੈਂਸ ਯੂਜ਼ ਕਰ ਰਹੀ ਹੈ ਇਹਨਾਂ ਸਾਰਿਆਂ ਨੂੰ ਟਰੈਕ ਕਰਨ ਦੇ ਵਿੱਚ। ਕੁਝ ਲੋਕ ਇਹ ਮੰਨਦੇ ਆ ਕਿ ਆਪਣੇ ਆਪ ਨੂੰ ਪ੍ਰੋਟੈਕਟ ਕਰਨਾ ਬਹੁਤ ਔਖਾ ਆ, ਕਿਉਂਕਿ ਪੁਲਿਸ ਜਿਹੜੇ ਮਤਲਬ ਉੱਥੇ ਨਹੀਂ ਹੋ ਸਕਦੀ ਹਰ ਵੇਲੇ ਖਤਰੇ ਨੂੰ ਟਾਲਣ ਦੇ ਲਈ। ਜਿਹੜੇ ਕੁਝ ਕ੍ਰਿਮੀਨੋਲੋਜਿਸਟ ਨੇ, ਜਿਹੜੇ ਐਕਸਪਰਟ ਨੇ, ਉਹ ਕਹਿੰਦੇ ਆ ਕਿ ਨਵੀਂ ਟਾਸਕ ਫੋਰਸ ਬਹੁਤ ਵਧੀਆ ਚੀਜ਼ ਆ, ਕਿਉਂਕਿ ਇਹਦੇ ਨਾਲ ਜਿਹੜੇ ਟੌਪ ਦੇ ਇਨਵੈਸਟੀਗੇਟਰਸ ਨੇ ਉਹ ਇਕੱਠੇ ਹੋਣਗੇ ਤੇ ਲੋਕਾਂ ਦਾ ਯਕੀਨ ਪੁਲਿਸ ਦੇ ਵਿੱਚ ਵਧੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।